ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਅਰਬੀ। ਤੇ ਇੱਥੇ ਮੈਂ 500 ਗ੍ਰਾਮ ਤੋਂ ਥੋੜ੍ਹੀ ਜਿਹੀ ਉੱਪਰ ਅਰਬੀ ਲਈ ਸੀ ਤੇ ਅਰਬੀ ਨੂੰ ਆਪਾਂ ਛਿੱਲ ਲਿਆ ਸੀ, ਛਿੱਲ ਕੇ ਧੋ ਲਿਆ ਸੀ। ਤੇ ਅਰਬੀ ਨੂੰ ਆਪਾਂ ਜਦੋਂ ਵੀ ਛਿੱਲਣਾ ਹੋਵੇ ਤੇ ਆਪਣੇ ਹੱਥਾਂ ਨੂੰ ਸਰ੍ਹੋਂ ਦਾ ਤੇਲ ਲਾ ਕੇ ਤੇ ਉੱਪਰ ਵੀ ਨੀਚੇ ਵੀ ਸਾਰੇ ਹੱਥਾਂ ਨੂੰ ਤੇਲ ਲਾ ਕੇ ਤੇ ਫੇਰ ਆਪਾਂ ਅਰਬੀ ਨੂੰ ਛਿੱਲ ਕੇ ਤਿਆਰ ਕਰਾਂਗੇ, ਨਹੀਂ ਤੇ ਆਪਣੇ ਹੱਥਾਂ ਨੂੰ ਬਹੁਤ ਜ਼ਿਆਦਾ ਕੰਡ ਲੜੇਗੀ ਅਰਬੀ ਦੀ। ਤੇ ਇੱਥੇ ਅਰਬੀ ਨੂੰ ਆਪਾਂ ਹੁਣ ਧੋ ਧੋ ਕੇ ਸਾਫ਼ ਸੂਫ ਕਰ ਲਿਆ ਸੀ ਤੇ ਹੁਣ ਆਪਾਂ ਅਰਬੀ ਨੂੰ ਤਲ ਲਵਾਂਗੇ। ਗੈਸ ਉੱਪਰ ਆਪਾਂ ਕੜਾਹੀ ਰੱਖ ਲਈ ਸੀ। ਕੜਾਹੀ ਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾ ਦੇਵਾਂਗੇ ਅਰਬੀ ਨੂੰ ਤਲਣ ਵਾਸਤੇ। ਤੇਲ ਨੂੰ ਗਰਮ ਕਰ ਲਿਆ ਸੀ ਤੇ ਹੁਣ ਆਪਾਂ ਇਹਦੇ ਵਿੱਚ ਅਰਬੀ ਨੂੰ ਪਾ ਦੇਵਾਂਗੇ। ਅਰਬੀ ਨੂੰ ਆਪਾਂ ਹੁਣ ਤਲ ਲਵਾਂਗੇ। ਅਰਬੀ ਬਹੁਤ ਤਰੀਕੇ ਨਾਲ, ਵਧੀਆ ਤਰੀਕੇ ਨਾਲ ਬਰਾਊਨ ਹੋ ਗਈ ਆ ਤੇ ਅਰਬੀ ਨੂੰ ਆਪਾਂ ਹੁਣ ਚੈੱਕ ਕਰ ਲਵਾਂਗੇ ਵੀ ਇਹ ਗਲ ਗਈ ਹੈ ਕਿ ਤਲੀ ਗਈ। ਅਰਬੀ ਗਲ ਕੇ ਤਿਆਰ ਆ ਤੇ ਅਰਬੀ ਨੂੰ 2 ਮਿੰਟ ਵਾਸਤੇ ਆਪਾਂ ਹੁਣ ਪਲੇਟ ਵਿੱਚ ਪਾ ਲਵਾਂਗੇ। ਅਰਬੀ ਨੂੰ ਮੈਂ 2-3 ਮਿੰਟ ਵਾਸਤੇ ਹੋਰ ਪਕਾ ਲਿਆ ਸੀ ਤੇ ਹੁਣ ਆਪਾਂ ਇਹਨੂੰ ਤੇਲ ਤੋਂ ਨਿਚੋੜ ਕੇ ਆਪਾਂ ਇਹਨੂੰ ਹੁਣ ਪਲੇਟ ਵਿੱਚ ਪਾ ਦੇਵਾਂਗੇ। ਇਸੇ ਤੇਲ ਦੇ ਵਿੱਚ ਹੁਣ ਮੈਂ ਪਿਆਜ਼ਾਂ ਨੂੰ ਤਲ ਲਵਾਂਗੀ ਤੇ ਪਿਆਜ਼ ਮੈਂ ਇਸ ਸਾਈਜ਼ ਦੇ ਕੱਟ ਕੇ ਤਿਆਰ ਕਰ ਲਏ ਸੀ ਤੇ ਇਹਨਾਂ ਨੂੰ ਵੀ ਆਪਾਂ 2-3 ਮਿੰਟ ਵਾਸਤੇ ਭੁੰਨ ਕੇ ਤਿਆਰ ਕਰ ਲਵਾਂਗੇ। ਪਿਆਜ਼ਾਂ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾ, ਸਿਰਫ 2 ਮਿੰਟ ਵਾਸਤੇ ਆਪਾਂ ਇਹਨਾਂ ਦਾ ਕਲਰ ਚੇਂਜ ਕਰਕੇ ਫਿਰ ਆਪਾਂ ਇਹਨਾਂ ਨੂੰ ਕੜਾਹੀ ਚੋਂ ਬਾਹਰ ਕੱਢ ਦੇਵਾਂਗੇ। ਪਿਆਜ਼ਾਂ ਨੂੰ ਵੀ ਆਪਾਂ ਫਰਾਈ ਕਰ ਲਿਆ ਸੀ ਤੇ ਪਿਆਜ਼ ਵੀ ਕੜਾਹੀ ਚੋਂ ਬਾਹਰ ਕੱਢ ਦੇਵਾਂਗੇ। ਹੁਣ ਅਸੀਂ ਉਸੇ ਕੜਾਹੀ ਦੇ ਵਿੱਚ ਜੀਰੇ ਨੂੰ ਪਾ ਦੇਵਾਂਗੇ ਤੇ ਨਾਲ ਹੀ ਆਪਾਂ ਥੋੜ੍ਹੀ ਜਿਹੀ ਹਿੰਗ ਪਾ ਦੇਵਾਂਗੇ। ਜੀਰਾ ਭੁੰਨ ਹੋ ਗਿਆ, ਹੁਣ ਇਹਦੇ ਵਿੱਚ ਆਪਾਂ ਅਦਰਕ ਤੇ ਲਸਣ ਨੂੰ ਪਾ ਦੇਵਾਂਗੇ। ਅਦਰਕ ਲਸਣ 2 ਮਿੰਟ ਵਾਸਤੇ ਭੁੰਨ ਕੇ ਤਿਆਰ ਕਰ ਲਵਾਂਗੇ।
ਹੁਣ ਇੱਥੇ ਮੈਂ ਬਰੀਕ ਪਿਆਜ਼ ਕੱਟ ਲਏ ਸੀ, ਪਿਆਜ਼ਾਂ ਨੂੰ ਪਾ ਦੇਵਾਂਗੇ ਆਪਾਂ। ਤੇ ਇਹਨਾਂ ਨੂੰ ਵੀ ਆਪਾਂ ਤੜਕੇ ਦੇ ਵਿੱਚ ਭੁੰਨ ਕੇ ਤਿਆਰ ਕਰ ਲਵਾਂਗੇ। ਪਿਆਜ਼ ਭੁੰਨ ਕੇ ਤਿਆਰ ਹੋ ਗਏ। ਇੱਥੇ ਹੁਣ ਆਪਾਂ 1 ਚਮਚਾ ਆਪਣਾ ਨਮਕ ਪਾ ਦੇਵਾਂਗੇ। ਅੱਧਾ ਚਮਚ ਪਾਵਾਂਗੇ ਕਾਲੀ ਮਿਰਚ ਪਾਊਡਰ, 1 ਚਮਚਾ ਪਾਵਾਂਗੇ ਆਪਾਂ ਲਾਲ ਮਿਰਚ ਪਾਊਡਰ, 1 ਚਮਚਾ ਪਾ ਦੇਵਾਂਗੇ ਧਨੀਆ ਪਾਊਡਰ, ਅੱਧਾ ਚਮਚਾ ਪਾਵਾਂਗੇ ਹਲਦੀ ਪਾਊਡਰ। ਤੇ ਇੱਥੇ ਮੈਂ ਦੋ ਤਿੰਨ ਮਿਰਚਾਂ ਕੁੱਟ ਲਈਆਂ ਸੀ ਹਰੀਆਂ, ਉਹਨਾਂ ਨੂੰ ਪਾ ਦੇਵਾਂਗੇ। ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਜਵੈਣ। ਜਵੈਣ ਜ਼ਰੂਰ ਪਾਇਓ, ਜਵੈਣ ਨਾਲ ਹਾਜ਼ਮਾ ਸਹੀ ਰਹਿੰਦਾ। ਤੇ ਹੁਣ ਅਸੀਂ ਪਾ ਦੇਵਾਂਗੇ ਇਹਦੇ ਵਿੱਚ ਦੋ ਟਮਾਟਰ ਕੱਟੇ ਹੋਏ ਤੇ ਮਸਾਲੇ ਨੂੰ ਮਿਕਸ ਕਰ ਦੇਵਾਂਗੇ। ਮਸਾਲੇ ਨੂੰ ਹੁਣ ਆਪਾਂ ਇਹਨੂੰ 3-4 ਮਿੰਟ ਵਾਸਤੇ ਭੁੰਨਾਂਗੇ। ਜਿਹੜੇ ਮਸਾਲੇ ਪਾਏ ਸੀ ਉਹ ਚੰਗੀ ਤਰ੍ਹਾਂ ਪੱਕ ਜਾਣ, ਨਾਲ ਹੀ ਟਮਾਟਰ। ਇੱਥੇ ਮੈਂ 2 ਕੁ ਚਮਚੇ ਪਾਣੀ ਪਾ ਦੇਵਾਂਗੀ, ਮਸਾਲੇ ਚੰਗੀ ਤਰ੍ਹਾਂ ਫੁੱਲ ਕੇ ਤਿਆਰ ਹੋ ਜਾਣਗੇ। 2 ਚਮਚੇ ਪਾਣੀ ਪਾ ਕੇ ਮਸਾਲਿਆਂ ਨੂੰ ਪਕਾਈਏ, ਬਹੁਤ ਵਧੀਆ ਮਸਾਲਾ ਭੁੰਨ ਹੋ ਜਾਂਦਾ। ਮਸਾਲੇ ਨੇ ਤੇਲ ਛੱਡ ਦਿੱਤਾ ਸੀ ਤੇ ਹੁਣ ਇਹਦੇ ਵਿੱਚ ਆਪਾਂ ਤਿੰਨ ਚਾਰ ਹਰੀਆਂ ਮਿਰਚਾਂ ਨੂੰ ਕੱਟ ਲਿਆ ਸੀ ਤੇ ਇਹ ਪਾ ਦੇਵਾਂਗੇ। ਹਰੀਆਂ ਮਿਰਚਾਂ ਕੱਟ ਕੇ ਪਾਈਏ, ਬਹੁਤ ਜ਼ਿਆਦਾ ਰੋਟੀ ਖਾਣ 'ਚ ਟੇਸਟ ਆਉਂਦਾ ਆ। ਤੇ ਮਿਕਸ ਕਰ ਦੇਵਾਂਗੇ ਤੇ ਮਸਾਲਾ ਬਹੁਤ ਵਧੀਆ ਤਰੀਕੇ ਨਾਲ ਭੁੰਨ ਹੋ ਗਿਆ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਅਰਬੀ ਪਿਆਜ਼ ਜਿਹੜੇ ਫਰਾਈ ਕੀਤੇ ਸੀ। ਮਿਕਸ ਕਰ ਦੇਵਾਂਗੇ। ਤੇ ਅਰਬੀ 'ਚ ਆਪਾਂ ਪਿਆਜ਼ ਲੰਬੇ ਕੱਟ ਕੇ ਪਾਈਏ ਚੌਰਸ, ਬਹੁਤ ਜ਼ਿਆਦਾ ਟੇਸਟ ਬਣਦੀ ਹੈ ਤੇ ਪਰੌਂਠੇ ਨਾਲ ਬਹੁਤ ਮਜ਼ਾ ਆਉਂਦਾ ਰੋਟੀ ਖਾਣ ਦਾ ਅਰਬੀ ਦੀ ਸਬਜ਼ੀ ਨਾਲ। ਤੇ ਜੇ ਤੁਹਾਨੂੰ ਮੇਰੇ ਅਰਬੀ ਬਣਾਉਣ ਦਾ ਤਰੀਕਾ ਵਧੀਆ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਅਰਬੀ ਨੂੰ ਅਸੀਂ ਮਿਕਸ ਕਰ ਦਿੱਤਾ ਸੀ ਤੇ ਹੁਣ ਅਰਬੀ ਨੂੰ ਆਪਾਂ ਢੱਕ ਕੇ ਪਕਾਵਾਂਗੇ। 2-3 ਮਿੰਟ ਵਾਸਤੇ ਆਪਾਂ ਹੁਣ ਅਰਬੀ ਨੂੰ ਢੱਕ ਕੇ ਪਕਾ ਦੇਵਾਂਗੇ। ਅਰਬੀ ਨੂੰ ਮੈਂ 2-3 ਮਿੰਟ ਵਾਸਤੇ ਢੱਕ ਕੇ ਪਕਾ ਲਿਆ ਸੀ ਵੀ ਜਿਹੜੇ ਅਰਬੀ ਦੇ ਵਿੱਚ ਚੰਗੀ ਤਰ੍ਹਾਂ ਮਸਾਲਾ ਰਚ ਮਿਚ ਜਾਵੇ। ਤੇ ਅਰਬੀ ਬਣ ਕੇ ਤਿਆਰ ਆ ਤੇ ਅਰਬੀ ਬਹੁਤ ਵਧੀਆ ਮਸਾਲੇਦਾਰ ਅਰਬੀ ਬਣ ਕੇ ਤਿਆਰ ਹੋਈ ਆ।
ਗੈਸ ਨੂੰ ਹੁਣ ਆਪਾਂ ਬੰਦ ਕਰ ਦੇਵਾਂਗੇ। ਅਰਬੀ ਨੂੰ ਆਪਾਂ ਹੁਣ ਕੰਟੇਨਰ ਵਿੱਚ ਪਾ ਦੇਵਾਂਗੇ। ਅਰਬੀ ਦੀ ਸਬਜ਼ੀ ਤੁਸੀਂ ਦੇਖ ਸਕਦੇ, ਲਾਜਵਾਬ ਸਬਜ਼ੀ ਬਣ ਕੇ ਤਿਆਰ ਹੋਈ ਆ। ਪਰੌਂਠੇ ਨਾਲ, ਰੋਟੀ ਨਾਲ ਬਹੁਤ ਜ਼ਿਆਦਾ ਇਹ ਟੇਸਟ ਲੱਗਦੀ ਹੈ। ਤੇ ਜੇ ਤੁਹਾਨੂੰ ਮੇਰੇ ਅਰਬੀ ਬਣਾਉਣ ਦਾ ਤਰੀਕਾ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।